ਹਾਂਜੀ ਦੋਸਤੋ, ਅੱਜ ਦੀ ਵੀਡੀਓ ਵਿੱਚ ਆਪਾਂ ਦੱਸਾਂਗੇ ਕਿ ਆਪਾਂ ਬਹੁਤ ਹੀ ਆਸਾਨ ਤਰੀਕੇ ਨਾਲ ਆਪਣੇ ਨੈੱਟ ਵਾਲੇ ਮੋਬਾਈਲ ਦੀ ਮਦਦ ਨਾਲ ਆਪਣੇ ਸਾਰੇ ਕਾਰਡ ਦੀ ਡਿਟੇਲ, ਜਿੰਨਾ ਵੀ ਵੀਰਾਂ ਨੂੰ ਕਣਕ ਮਿਲਦੀ ਹੈ, ਆਪਣੇ ਮੋਬਾਈਲ ਦੀ ਮਦਦ ਨਾਲ ਹੀ ਆਪਣੇ ਕਾਰਡ ਦੀ ਡਿਟੇਲ ਚੈੱਕ ਕਰ ਸਕਦੇ ਹਾਂ। ਉਸ ਦੇ ਲਈ ਆਪਾਂ ਨੂੰ ਸਿਰਫ ਉਸ ਮੈਂਬਰ ਦਾ ਆਧਾਰ ਕਾਰਡ ਚਾਹੀਦਾ ਹੈ ਜਿਸ ਨੂੰ ਕਣਕ ਮਿਲਦੀ ਹੈ। ਉਸ ਆਧਾਰ ਕਾਰਡ ਦੀ ਮਦਦ ਨਾਲ ਆਪਾਂ ਆਪਣੇ ਕਾਰਡ ਦੀ ਡਿਟੇਲ ਆਸਾਨੀ ਨਾਲ ਚੈੱਕ ਕਰਦੇ ਹਾਂ। ਤੋ ਚਲੋ ਜਾਣਦੇ ਹਾਂ ਵੀਡੀਓ ਵਿੱਚ ਆਪਾਂ ਕਿਵੇਂ ਆਪਣੀ ਡਿਟੇਲ ਚੈੱਕ ਕਰ ਸਕਦੇ ਹਾਂ। ਖੋਲਾਂਗੇ, ਉਸ ਤੋਂ ਵਿੱਚ ਇੱਥੇ ਸਰਚ ਕਰਾਂਗੇ ration card. Ration card search ਕਰਨ ਤੋਂ ਬਾਅਦ ਆ ਪਹਿਲੀ ਵੈਬਸਾਈਟ ਆ ਜਾਵੇਗੀ, ਸਮਾਰਟ ਰਾਸ਼ਨ ਕਾਰਡ ਸਕੀਮ। ਇਹਦੇ ਉੱਤੇ ਓਕੇ ਕਰ ਦੇਵਾਂਗੇ। ਜਦੋਂ ਇਹ ਸਾਈਟ ਖੁੱਲ੍ਹ ਜਾਏਗੀ ਤਾਂ ਇਸ ਪੱਟੀ ਨੂੰ ਉੱਪਰ ਤੱਕ ਲੈ ਕੇ ਜਾਵਾਂਗੇ। ਸਭ ਤੋਂ ਪਹਿਲਾਂ ਆਪਾਂ ਆਪਣਾ ਰਾਸ਼ਨ ਕਾਰਡ ਨੰਬਰ ਪਤਾ ਕਰਾਂਗੇ, ਜੋ ਕਿ ਆਪਾਂ ਆਧਾਰ ਕਾਰਡ ਦੀ ਮਦਦ ਨਾਲ ਪਤਾ ਕਰ ਸਕਦੇ ਹਾਂ। ਜਿਸ ਵੀ ਵਿਅਕਤੀ ਨੂੰ, ਮੈਂਬਰ ਨੂੰ ਕਣਕ ਮਿਲਦੀ ਹੈ, ਉਸ ਦਾ ਕਾ ਆਪਾਂ ਆਧਾਰ ਕਾਰਡ ਲੈ ਕੇ ਉਸ ਤੋਂ ਆਪਾਂ ਆਪਣੇ ਰਾਸ਼ਨ ਕਾਰਡ ਦਾ ਪਤਾ ਕਰ ਸਕਦੇ ਹਾਂ। ਇਸ ਤੋਂ ਬਾਅਦ ਇਹ ਆਪਾਂ ਨੂੰ ਕਿਸੇ ਹੋਰ ਸਾਈਟ 'ਤੇ ਲੈ ਕੇ ਜਾਵੇਗਾ। ਇੱਥੇ ਆਪਾਂ ਇਹ ਜੋ ਕੈਪਚਾ ਦਿਸ ਰਿਹਾ ਹੈ, ਜਿਵੇਂ ਇਹ ਲਿਖਿਆ ਹੈ, ਇਸੇ ਤਰ੍ਹਾਂ ਇਸ ਕੈਪਚੇ ਨੂੰ ਇਸ ਡੱਬੀ ਵਿੱਚ ਦਰਜ ਕਰ ਦੇਵਾਂਗੇ। ਦਰਜ ਕਰਨ ਤੋਂ ਬਾਅਦ ਆਪਾਂ ਵੈਰੀਫਾਈ ਕਰ ਦੇਵਾਂਗੇ। ਇੱਥੇ ਆਧਾਰ ਨੰਬਰ ਵਾਲੀ ਜਗ੍ਹਾ 'ਤੇ ਆਪਣਾ ਆਧਾਰ ਨੰਬਰ ਦਰਜ ਕਰ ਦੇਵਾਂਗੇ। ਉਸ ਤੋਂ ਬਾਅਦ ਰਿਪੋਰਟ ਨੇਮ 'ਤੇ ਕਲਿੱਕ ਕਰ ਦੇਵਾਂਗੇ। ਅੱਗੇ ਆਪਾਂ ਵਿਊ ਵਿਊ ਰਿਪੋਰਟ, ਇਸ 'ਤੇ ਕਲਿੱਕ ਕਰ ਦੇਵਾਂਗੇ। ਇਸ ਤਰ੍ਹਾਂ ਖੁੱਲ੍ਹ ਕੇ ਸਾਹਮਣੇ ਆ ਜਾਵੇਗਾ। ਜਿਸ ਵੀ ਮੈਂਬਰ ਦਾ ਆਪਾਂ ਆਧਾਰ ਕਾਰਡ ਲਾਇਆ ਹੈ, ਉਸ ਮੈਂਬਰ ਦੀ ਡਿਟੇਲ ਖੁੱਲ੍ਹ ਕੇ ਸਾਹਮਣੇ ਆ ਜਾਵੇਗੀ। ਉਸ ਦਾ ਨਾਮ ਆ ਜਾਵੇਗਾ ਪੰਜਾਬੀ ਵਿੱਚ ਅਤੇ ਸਾਹਮਣੇ ਉਸ ਉਸਦੇ ਫਾਦਰ ਦਾ ਨਾਮ ਆ ਜਾਵੇਗਾ। ਇਸ ਤਰ੍ਹਾਂ ਜੋ ਫਸਟ ਨੇਮ 'ਤੇ ਇਹ ਜ਼ੀਰੋ ਤਿੰਨ ਹਜ਼ਾਰ ਕਰਕੇ ਲਿਖਿਆ ਹੈ, ਇਹੀ ਆਪਣਾ ਰਾਸ਼ਨ ਕਾਰਡ ਨੰਬਰ ਹੈ। ਇਸ 'ਤੇ ਡਬਲ ਕਲਿੱਕ ਕਰਕੇ ਇਸ ਨੰਬਰ ਨੂੰ ਆਪਾਂ ਜਿਵੇਂ ਇੱਥੇ ਕਲਿੱਕ ਕਰਿਆ ਤੇ ਇਹ ਨੀਲੀ ਪੱਟੀ ਹੋ ਗਈ। ਇੱਥੇ ਆ ਕਾਪੀ ਦਾ ਆਪਸ਼ਨ ਹੈ, ਆਪਾਂ ਕਾਪੀ 'ਤੇ ਕਲਿੱਕ ਕਰ ਲਵਾਂਗੇ। ਇਸ ਤਰ੍ਹਾਂ ਕਲਿੱਕ ਹੋਣ ਤੋਂ ਬਾਅਦ ਆਪਾਂ ਬੈਕ ਆ ਜਾਵਾਂਗੇ। ਬੈਕ ਆਉਣ ਤੋਂ ਬਾਅਦ ਆਪਾਂ ਰਾਸ਼ਨ ਕਾਰਡ ਨੰਬਰ ਤਾਂ ਕਾਪੀ ਕਰ ਹੀ ਲਿੱਤਾ ਹੈ। ਇਹ ਤੋਂ ਬਾਅਦ ਆਪਾਂ ਕਲਿੱਕ ਕਰਾਂਗੇ ration card scheme R C number, ration card search ਯਾਨੀ ਆਰ ਸੀ ਨੰਬਰ ਜੋ ਆਪਾਂ ਕਾਪੀ ਕੀਤਾ ਹੈ, ਇਸ 'ਤੇ ਕਲਿੱਕ ਕਰਾਂਗੇ। ਇਸ ਤੋਂ ਬਾਅਦ ਇਹ ਫੇਰ ਕੈਪਚੇ ਨੂੰ ਫਿਲ ਕਰ ਲਵਾਂਗੇ।
ਵੱਡੇ ਅੱਖਰ ਕਰ ਲਵਾਂਗੇ ਆਪਾਂ। ਇਹ ਕੈਪਚਾ ਜਿਵੇਂ ਲਿਖਿਆ ਹੈ ਉਸੇ ਤਰ੍ਹਾਂ ਫਿਲ ਕਰ ਲਵਾਂਗੇ। ਉਸ ਤੋਂ ਬਾਅਦ ਵੈਰੀਫਾਈ ਕਰ ਦੇਵਾਂਗੇ ਤਾਂ ਆਪਣੇ ਕੋਲੇ ਰਾਸ਼ਨ ਕਾਰਡ ਦਾ ਪੋਰਟਲ ਖੁੱਲ੍ਹ ਜਾਵੇਗਾ। ਇਸ ਜਗ੍ਹਾ ਉੱਪਰ ਆਪਣਾ ਰਾਸ਼ਨ ਕਾਰਡ ਲਿਖ ਦੇਵਾਂਗੇ, ਜਾਂ ਤਾਂ ਤੁਸੀਂ ਉਸ ਕਾਪੀ ਕੀਤਾ ਜੋ ਆਪਾਂ ਰਾਸ਼ਨ ਕਾਰਡ ਉਸ ਨੂੰ ਇੱਕ ਪੇਜ 'ਤੇ ਲਿਖ ਸਕਦੇ ਹਾਂ, ਜਾਂ ਜਿਸ ਤਰ੍ਹਾਂ ਅਸੀਂ ਇਹ ਕਾਪੀ ਕੀਤਾ ਹੈ ਇਸ 'ਤੇ ਐਵੇਂ ਕਲਿੱਕ ਕਰਕੇ ਪੇਸਟ ਕਰ ਦੇਵਾਂਗੇ। ਉਸ ਤੋਂ ਬਾਅਦ ਵਿਊ ਰਿਪੋਰਟ 'ਤੇ ਕਲਿੱਕ ਕਰ ਦੇਵਾਂਗੇ। ਇਹ ਅੱਗੇ ਖੁੱਲ੍ਹ ਰਹੀ ਹੈ ਸਾਈਡ, ਇਸ ਦੇ ਵਿੱਚ ਆਪਣੇ ਸਾਰੇ ਰਾਸ਼ਨ ਕਾਰਡ ਦੀ ਡਿਟੇਲ ਆ ਜਾਵੇਗੀ। ਉਸ ਦਾ ਆਪਣਾ ਰਾਸ਼ਨ ਕਾਰਡ ਚਾਲੂ ਹੈ ਜਾਂ ਬੰਦ। ਜੇਕਰ ਮੈਂਬਰਾਂ ਦੀ ਡਿਟੇਲ ਆ ਜਾਂਦੀ ਹੈ ਤਾਂ ਆਪਣਾ ਰਾਸ਼ਨ ਕਾਰਡ ਚਾਲੂ ਹੈ, ਜੇਕਰ ਸਾਫ਼ ਦਿਖਾਈ ਦਿੰਦਾ ਹੈ ਤਾਂ ਰਾਸ਼ਨ ਕਾਰਡ ਬੰਦ ਹੈ। ਅਤੇ ਉਹ ਜਦੋਂ ਸਾਹਮਣੇ ਖੁੱਲ੍ਹ ਕੇ ਆਵੇਗਾ ਤਾਂ ਉਸ ਵਿੱਚ ਸਾਰੇ ਮੈਂਬਰਾਂ ਦੀ ਡਿਟੇਲ ਆ ਜਾਵੇਗੀ, ਇਸ ਦੇ ਵਿੱਚ ਕਿੰਨੇ ਮੈਂਬਰ ਦਰਜ ਹਨ। ਇਸ ਤਰ੍ਹਾਂ ਸਾਰੀ ਡਿਟੇਲ ਤੁਹਾਡੇ ਸਾਹਮਣੇ, ਤੁਹਾਡਾ ਆਨਲਾਈਨ ਰਾਸ਼ਨ ਕਾਰਡ ਖੁੱਲ੍ਹ ਕੇ ਸਾਹਮਣੇ ਆ ਜਾਏਗਾ ਅਤੇ ਤੁਸੀਂ ਦੇਖ ਸਕਦੇ ਹੋ ਕਿ ਸਾਡੇ ਰਾਸ਼ਨ ਕਾਰਡ ਵਿੱਚ ਕਿੰਨੇ ਮੈਂਬਰ ਦਰਜ ਹਨ ਅਤੇ ਸਾਨੂੰ ਕਿੰਨੇ ਮੈਂਬਰਾਂ ਦੀ ਕਣਕ ਮਿਲ ਰਹੀ ਹੈ। ਸੋ ਵੀਡੀਓ ਵਧੀਆ ਲੱਗੀ ਤਾਂ ਕਮੈਂਟ ਤੇ ਸ਼ੇਅਰ ਕਰਿਓ ਅਤੇ ਚੈਨਲ ਨੂੰ ਸਬਸਕ੍ਰਾਈਬ ਕਰਿਓ। ਧੰਨਵਾਦ।